ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਨੂੰ ਜਿਹੜੀ ਸਵੇਰੇ 22 ਤਰੀਕ ਨੂੰ 4 ਵਜੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਨਗਰ ਕੀਰਤਨ ਨਿਕਲਣਾ ਹੈ। ਉਹਦੇ ਸਬੰਧ ਦੇ ਵਿੱਚ ਬਹੁਤ ਸੰਗਤਾਂ ਨੇ ਇੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚਣਾ ਹੈ। ਤੇ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀਰ ਜੀ ਵੀ ਆਪਣੀਆਂ ਆਪਣੀਆਂ ਗੱਡੀਆਂ ਗੁਰੂ ਘਰ ਦੀ ਪਾਰਕਿੰਗ ਦੇ ਵਿੱਚ ਲਾ ਕੇ ਜਾਇਓ। ਤੇ ਇੱਧਰ ਦੇਖੋ ਕਿੱਡੀ ਵੱਡੀ ਪਾਰਕਿੰਗ ਹੈ ਤੇ ਤਖਤ ਸਾਹਿਬ ਦੀ ਪਾਰਕਿੰਗ ਹੈ। ਇਸ ਕਰਕੇ ਤੁਸੀਂ ਆਪਣੀਆਂ ਗੱਡੀਆਂ, ਆਪਣੇ ਮੋਟਰਸਾਈਕਲ ਇਸ ਪਾਰਕਿੰਗ ਦੇ ਵਿੱਚ ਲਾ ਕੇ ਪਰਚੀ ਲੈ ਕੇ ਜਾਣਾ, ਕਿਉਂਕਿ ਪਹਿਲਾਂ ਵੀ ਇੱਥੋਂ ਜਿਹੜੇ ਬਾਹਰ ਰੋਡਾਂ ਤੇ ਗੱਡੀਆਂ ਖੜ੍ਹਾ ਜਾਂਦੇ ਹਨ ਤੇ ਗੱਡੀਆਂ ਮੋਟਰਸਾਈਕਲ ਇੱਥੋਂ ਚੱਕ ਹੁੰਦੇ ਆ, ਫਿਰ ਤਖਤ ਸਾਹਿਬ ਦਾ ਨਾਂ ਆਉਂਦਾ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਗੱਡੀਆਂ ਚੱਕ ਹੋਈਆਂ। ਇਸ ਕਰਕੇ ਤੁਹਾਡੇ ਲਈ ਵਧੀਆ ਪ੍ਰਬੰਧ ਕੀਤਾ ਵਾ ਤਖਤ ਸਾਹਿਬ ਨੇ, ਪਾਰਕਿੰਗ ਬਣਾਈ ਹੈ। ਆਪਣੀ ਗੱਡੀ ਪਾਰਕਿੰਗ ਦੇ ਵਿੱਚ ਖੜ੍ਹਾਓ, ਮੋਟਰਸਾਈਕਲ ਪਾਰਕਿੰਗ ਦੇ ਵਿੱਚ ਖੜ੍ਹਾ ਕੇ ਪਰਚੀ ਲੈ ਕੇ ਜਾਇਓ, ਤਾਂ ਜੋ ਕਿ ਇਹ ਜਿਹੜੀਆਂ ਲੱਖਾਂ ਦੀਆਂ ਚੀਜ਼ਾਂ ਇਹ ਇੱਕ ਵਾਰੀ ਬਣਦੀਆਂ, ਫਿਰ ਬੰਦਾ ਗਵਾ ਕੇ ਬਹਿ ਜਾਂਦਾ ਹੈ। ਇਸ ਕਰਕੇ ਗੁਰੂ ਘਰ ਦੀ ਵੀ ਫਿਰ ਬਦਨਾਮੀ ਹੁੰਦੀ ਹੈ। ਆਪਣੀਆਂ ਗੱਡੀਆਂ ਤਖਤ ਸਾਹਿਬ ਦੀ ਪਾਰਕਿੰਗ ਦੇ ਵਿੱਚ ਖੜ੍ਹਾ ਕੇ ਜਾਇਓ, ਜੋ ਕਿ ਸਵੇਰ ਨੂੰ ਨਗਰ ਕੀਰਤਨ ਨਿਕਲਣਾ ਹੈ। ਉਹਦੇ ਸਬੰਧ ਵਿੱਚ ਕੋਈ ਵੀ ਵੀਰ ਆਪਣੀਆਂ ਗੱਡੀਆਂ, ਕਾਰਾਂ ਰੋਡਾਂ ਤੇ ਨਾ ਖੜ੍ਹਾ ਕੇ ਜਾਇਓ, ਤਾਂ ਜੋ ਕਿ ਤੁਸੀਂ ਆਪਣੇ ਕੋਈ ਗੱਡੀ ਜਾਂ ਮੋਟਰਸਾਈਕਲ ਤੁਹਾਡਾ ਚੋਰੀ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।